ਆ। ਇਹ ਅਸੀਂ ਮਤਲਬ ਮਹਿਸੂਸ ਕਰਦੇ ਆ ਵੀ ਮਾੜੀ ਗੱਲ ਆ ਵੀ ਸਾਡੇ ਬਜ਼ੁਰਗ ਜਿਹੜੇ ਆ, ਉਹਨਾਂ ਨੂੰ ਧੱਕੇ ਵੱਜੇ। ਹੁਣ ਅਸੀਂ ਇੱਥੇ ਬੈਠੇ ਆ, ਤੁਸੀਂ ਗੱਲ ਕਰ ਰਹੇ ਹੋ, ਅਸੀਂ ਕੀ ਮਤਲਬ ਸਾਡੇ ਕੋਲ ਇਹੋ ਕੁਝ ਵੀ ਨਹੀਂ ਹੈਗਾ ਇਸ ਵੇਲੇ।
ਉਹਨਾਂ ਦੇ ਨਾਲ ਬੀਜੇਪੀ ਆਗੂ ਆਏ, ਉਹਨਾਂ ਨਾਲ ਸਿੱਧੀ ਗੱਲ ਹੋਈ, ਕੀ ਗੱਲਬਾਤ ਹੋਈ?
ਵੇਖੋ ਜੀ, ਹਾਂ ਵੇਖੋ ਜੀ, ਅੱਜ ਭਾਜਪਾ ਦਾ ਜਿਹੜਾ ਦਿਨੇਸ਼ ਬੱਬੂ ਉਮੀਦਵਾਰ ਆ, ਉਹ ਇੱਥੇ ਫਤਿਹਗੜ੍ਹ ਚੂੜੀਆਂ ਆਇਆ ਸੀ। ਪੁਲਿਸ ਪ੍ਰਸ਼ਾਸਨ ਰਾਹੀਂ ਸਾਡੀ ਉਹਨਾਂ ਨਾਲ ਗੱਲਬਾਤ ਚੱਲੀ ਆ। ਅਸੀਂ ਆਪਣੇ ਜੋ ਕਿਸਾਨਾਂ ਮਜ਼ਦੂਰਾਂ ਦੇ ਸਵਾਲ ਬਣਦੇ ਆ, ਉਹ ਉਹਨਾਂ ਅੱਗੇ ਰੱਖੇ ਸੀਗੇ। ਕਿਸੇ ਵੀ ਸਵਾਲ ਦਾ ਉਹਨਾਂ ਕੋਲੋਂ ਜਵਾਬ ਨਹੀਂ ਆਇਆ ਤੇ ਨਾ ਹੀ ਇਹ ਕੋਈ ਵਿਸ਼ਵਾਸ ਦਵਾ ਕੇ ਗਏ ਆ ਕਿ ਆਉਣ ਵਾਲੇ ਸਮੇਂ 'ਚ ਜੇ ਸਾਡੀ ਸਰਕਾਰ ਬਣਦੀ ਆ, ਅਸੀਂ ਕਿਸਾਨਾਂ ਨੂੰ ਤੇਈ ਫਸਲਾਂ 'ਤੇ ਐਮ ਐਸ ਪੀ ਦਿਆਂਗੇ, ਕਿਸਾਨਾਂ ਦੇ ਮਜ਼ਦੂਰਾਂ ਦੇ ਕਰਜ਼ੇ ਮਾਫ ਕਰਾਂਗੇ। ਇਸੇ ਤਰ੍ਹਾਂ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਜਿਹੜੇ ਅਠਵੰਜਾ ਸਾਲ ਤੋਂ ਜਿਨ੍ਹਾਂ ਦੀ ਉਮਰ ਵੱਧ ਜਾਂਦੀ ਆ, ਉਹਨਾਂ ਨੂੰ ਪੈਨਸ਼ਨ ਦਿਆਂਗੇ। ਕਿਸੇ ਕਿਸਮ ਦਾ ਉਹ ਨਾ ਤੇ ਵਾਅਦਾ ਕਰਕੇ ਗਏ ਆ ਤੇ ਨਾ ਹੀ ਜਿਹੜੇ ਸਾਡੇ ਸਵਾਲ ਸੀਗਾ ਵੀ ਸਾਨੂੰ ਤੁਸੀਂ ਦਿੱਲੀ ਕਿਉਂ ਨਹੀਂ ਆਉਣ ਦਿੱਤਾ ਭਾਰ ਆਪਣੀ ਰਾਜਧਾਨੀ 'ਚ। ਸਾਡੇ ਜਿਹੜੇ ਸ਼ਹੀਦ ਕਿਸਾਨ ਹੋਏ ਆ ਲਖੀਮਪੁਰ ਖੀਰੀ 'ਚ, ਜਿਹਦਾ ਦੋਸ਼ੀ ਭਾਜਪਾ ਦਾ ਗ੍ਰਹਿ ਮੰਤਰੀ, ਉਹਨੂੰ ਦੁਬਾਰਾ ਸਜ਼ਾ ਦੇਣ ਦੀ ਬਜਾਏ ਪਾਰਟੀ ਨੇ ਦੁਬਾਰਾ ਟਿਕਟ ਦੇ ਕੇ ਨਵਾਜਿਆ ਆ। ਇਹਨਾਂ ਗੱਲਾਂ ਦਾ ਜਿਹੜਾ ਇੱਥੇ ਦਾ ਭਾਜਪਾ ਦਾ ਉਮੀਦਵਾਰ ਆ, ਉਹਦੇ ਕੋਲ ਕੋਈ ਜਵਾਬ ਨਹੀਂ ਗਾ। ਉਹ ਇਹ ਗੱਲ ਕਹਿ ਕੇ ਚਲਾ ਗਿਆ ਕਿ ਇਹ ਮੇਰੇ ਸੀਨੀਅਰ ਜਿਹੜੇ ਆ ਉਹ ਦੱਸ ਸਕਦੇ ਆ, ਤੇ ਅਸੀਂ ਉਹਨਾਂ ਨੂੰ ਬਾਦਲੀਲ ਆਪਣੀਆਂ ਗੱਲਾਂ ਰੱਖੀਆਂ ਨੇ, ਪਰ ਉਹਨਾਂ ਕੋਲ ਕੋਈ ਵੀ ਕਿਸਾਨਾਂ ਮਜ਼ਦੂਰਾਂ ਦਾ ਜਵਾਬ ਨਹੀਂ ਗਾ।
ਹਾਂਜੀ ਪ੍ਰਧਾਨ ਜੀ, ਤੁਸੀਂ ਸੰਤੁਸ਼ਟ ਹੋ ਉਹਨਾਂ ਦੀਆਂ ਗੱਲਾਂ ਬਾਤਾਂ ਤੋਂ?
ਬਿਲਕੁਲ ਜੀ ਨਹੀਂ, ਅਸੀਂ ਕਿਸੇ ਤਰ੍ਹਾਂ ਵੀ ਉਹਨਾਂ ਕੋਲ ਸੰਤੁਸ਼ਟ ਨਹੀਂ ਹੋਏ।
ਤੇ ਅਗਾਂਹ ਕੀ ਪ੍ਰੋਗਰਾਮ ਰਹੂਗਾ ਤੁਹਾਡਾ?
ਗਰਾਂ ਵੇਖੋ ਜੀ, ਸਾਡਾ ਫੈਸਲਾ ਆ ਵੀ ਜਿਹੜਾ ਜਿਹੜੀ ਪਾਰਟੀ ਕਿਸਾਨਾਂ ਨਾਲ ਧੱਕਾ ਕਰਦੀ ਰਹੀ ਆ, ਦੋ ਦੋ ਟਰਮਾਂ ਉਹਨਾਂ ਨੇ ਸੈਂਟਰ 'ਚ ਰਾਜ ਕੀਤਾ ਆ, ਉਹਨਾਂ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦਿਆਂਗੇ।
ਪਾਰਟੀ ਦਾ ਹਰ ਵਰਕਰ ਔਰ ਹਰ ਜ਼ਿਲ੍ਹੇ ਚੋਂ, ਪਠਾਨਕੋਟ ਜ਼ਿਲ੍ਹੇ ਚੋਂ, ਗੁਰਦਾਸਪੁਰ ਚੋਂ, ਬਟਾਲਾ ਚੋਂ, ਹਰ ਜ਼ਿਲ੍ਹੇ ਚੋਂ ਇਹ ਮੰਗ ਸੀ ਕਿ ਲੋਕਲ ਕੈਂਡੀਡੇਟ ਹੋਣਾ ਚਾਹੀਦਾ। ਪਾਰਟੀ ਨੇ ਇਹਨਾਂ ਦੀਆਂ ਵਰਕਰਾਂ ਦੀ ਭਾਵਨਾ ਨੂੰ ਦੇਖਦੇ ਹੋਏ ਲੋਕਲ ਕੈਂਡੀਡੇਟ ਨੂੰ ਦਿੱਤਾ ਜੀ।
ਕਾਂਗਰਸ ਕਿਉਂ ਨਹੀਂ ਅਜੇ ਤੱਕ ਮੈਦਾਨ ਵਿੱਚ?
ਦੇਖੋ, ਕਾਂਗਰਸ 'ਚ ਇਹ ਹਾਲਾਤ ਨੇ, ਇੱਕ ਕਹਿੰਦਾ ਤੂੰ ਲੜ ਲੈ, ਦੂਸਰਾ ਕਹਿੰਦਾ ਤੂੰ ਲੜ ਲੈ, ਇਸ ਕਰਕੇ ਕੈਂਡੀਡੇਟ ਫਾਈਨਲ ਨਹੀਂ ਹੋਏਗਾ। ਔਰ ਕਾਂਗਰਸ ਪੂਰੇ ਦੇਸ਼ 'ਚ ਖਤਮ ਹੋ ਕਰਦੀ ਹੈ, ਕੋਈ ਇਕੱਲਾ ਪੰਜਾਬ ਨਹੀਂ, ਹਰ ਸਟੇਟ 'ਚ ਕਾਂਗਰਸ ਦਾ ਬਹੁਤ ਬੁਰਾ ਹਾਲ ਹੈ ਔਰ ਆਉਣ ਵਾਲੇ ਸਮੇਂ 'ਚ ਕਾਂਗਰਸ ਲੱਭ ਨਹੀਂ ਰਹੀ।
ਤੁਹਾਨੂੰ ਨਹੀਂ ਲੱਗਦਾ ਬੀਜੇਪੀ ਐਂਟੀ ਇਨਕੰਬੈਂਸੀ ਹੋ ਸਕਦੀ ਹੈ?
ਨਹੀਂ, ਕੋਈ ਐਸੀ ਗੱਲ ਨਹੀਂ ਕੋਈ ਕਰਕੇ ਤੁਹਾਡੇ ਸਾਹਮਣੇ ਹੀ ਹੈ। ਤੁਹਾਡੇ ਤੁਹਾਡੇ ਚੈਨਲ ਸਰਵੇ ਦੱਸੇ ਦੇ ਦੇਖਦੇ ਨੇ ਲੋਕ ਕੀ ਕਰਦੇ ਨੇ, ਹਰ ਵਿਅਕਤੀ ਕੀ ਕਰਦਾ ਕਿ ਮੋਦੀ ਜੀ ਪ੍ਰਧਾਨ ਮੰਤਰੀ ਬਣੇ ਕਰਦੇ ਨੇ। ਔਰ ਤੁਸੀਂ ਦੇਖ ਲਿਓ, ਚਾਰ ਸੌ ਪਾਰ ਪਾਰ ਦਾ ਜਿਹੜਾ ਮੋਦੀ ਦਾ ਨਾਰਾ ਥਾ, ਉਹ ਚਾਰ ਸੌ ਪਾਰ ਹੋਣੇ ਹੋਣੇ ਨੇ ਕਰਕੇ।
ਸਰ, ਕਿਸਾਨਾਂ ਕਿਸਾਨਾਂ ਜਿਹੜੇ ਕਿਸਾਨ ਵਿਰੋਧ ਕਰ ਰਹੇ ਆ ਹਰ ਥਾਂ ਤੇ, ਆ- ਆਪ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਵੀ ਕਿਸਾਨ ਪਰਿਵਾਰ ਤੋਂ ਹਾਂ, ਸਾਡੇ ਭਰਾ ਨੇ ਉਹ, ਆਪਾਂ ਕੋਈ ਉਹਨਾਂ ਦੇ ਵਿਰੋਧੀ ਨਹੀਂ। ਜੇ ਕੋਈ ਮਸਲਾ ਹੈ ਤਾਂ ਬਹਿ ਕੇ ਉਹਦਾ ਹੱਲ ਕਰਨਾ ਚਾਹੀਦਾ, ਠੀਕ ਹੈ। ਕੁਝ ਫਸਲਾਂ ਤੇ ਸਰਕਾਰ ਐਮਐਸਪੀ ਅੱਗੇ ਵੀ ਦੇ ਰਹੀ ਹੈ, ਜੇ ਕੋਈ ਹੋਰ ਵੀ ਕੋਈ ਹੈ ਕੋਈ ਕਮੀ ਪੇਸ਼ੀ ਤੇ ਆਪਾਂ ਬੈਠ ਕੇ ਉਹਦਾ ਹੱਲ ਕਰਨਾ ਚਾਹੁੰਦੇ ਹਾਂ।
ਸਰ, ਹੁਣ ਕਿਸਾਨ ਕਿਸਾਨ ਬਾਹਰ ਬੈਠੇ ਆ, ਕਿ ਮਿਲ ਕੇ ਜਾਓਗੇ ਉਹਨਾਂ ਨੂੰ?
ਸਾਡੇ ਆਪਾਂ ਉਹਨਾਂ ਨੂੰ ਮਿਲ ਕੇ ਜਾਵਾਂਗੇ, ਉਹਨਾਂ ਨੂੰ ਭਰੋਸਾ ਦਵਾਂਗੇ ਵੀ ਤੁਹਾਡੀ ਜਿਹੜੀ ਜਿਹੜੀ ਵੀ ਮੰਗਾਂ ਨਾ, ਉਹ ਪੂਰੀਆਂ ਕਰਾਂਗੇ।
ਇੱਕ ਟ੍ਰੇਨਾਂ
ਨਹੀਂ, ਸ਼ਹਿਰਾਂ 'ਚ ਇੰਨਾ ਵਿਰੋਧ ਹੈ, ਪਿੰਡਾਂ 'ਚ ਫਿਰ ਕਿਸ ਤਰ੍ਹਾਂ ਚੱਲੇਗਾ ਜੀ?
ਦੇਖੋ, ਗੱਲ ਇਹ ਹੈ ਕਿ ਨਾ ਪਿੰਡਾਂ 'ਚ ਵਿਰੋਧ ਹੈ ਨਾ ਸ਼ਹਿਰਾਂ 'ਚ, ਥੋੜਾ ਬਹੁਤਾ ਹੈ, ਉਹ ਹੱਲ ਹੋ ਜਾਣਾ ਕੋਈ ਨਾ ਕੋਈ।
ਸੈਂਟਰ ਨੂੰ ਟ੍ਰੇਨਾਂ ਦੇ ਵਿੱਚ ਬਹੁਤ ਘਾਟਾ ਪੈ ਰਿਹਾ, ਪਰੇਸ਼ਾਨ ਯਾਤਰੀ ਵੀ ਹੋ ਰਹੇ ਆ, ਉਹਦੇ ਬਾਰੇ ਅਜੇ ਤੱਕ ਕਿਉਂ ਨਹੀਂ ਸੋਚਿਆ ਜਾ ਰਿਹਾ?
ਨਹੀਂ, ਕੋਈ ਐਸੀ ਗੱਲ ਨਹੀਂ, ਕੋਈ ਘਾਟਾ ਨਹੀਂ ਪੈ ਰਿਹਾ। ਸਰਕਾਰ ਲਗਾਤਾਰ ਮਿਹਨਤ ਕਰੇ ਕਰਦੀ ਹੈ, ਕੰਮ ਕਰੇ ਕਰਦੀ ਹੈ ਔਰ ਪੂਰੇ ਦੇਸ਼ ਜਿਹੜਾ ਆ ਉਹ ਮਤਲਬ ਕੰਮ ਵੀ ਹੋਏ ਕਰਦੇ ਨੇ ਲੋਕ, ਮਤਲਬ ਸਾਰੇ ਜਿਹੜੇ ਵੀ ਆ ਜੀ ਸੁਵਿਧਾਵਾਂ ਵੀ ਦੇ ਦੇ ਕਰਦੀ ਸਰਕਾਰ ਦੇ।
ਤੁਸੀਂ ਆਪਣਾ ਮੁਕਾਬਲਾ ਕਿਹਦੇ ਨਾਲ ਸਮਝਦੇ ਹੋ, ਅਕਾਲੀ ਦਲ, ਆਮ ਆਦਮੀ ਪਾਰਟੀ?
ਦੇਖੋ, ਅਸੀਂ ਤੇ ਬੀਜੇਪੀ ਦਾ ਵਰਕਰ ਚੁਣਾਵ ਲੜਦਾ, ਜਿਹੜਾ ਮਰਜ਼ੀ ਆ ਜਾਏ, ਕੋਈ ਚਿੰਤਾ ਨਹੀਂ ਇਸ ਗੱਲ ਦੀ।
ਕੋਈ ਈਵੀਐਮ ਦਾ ਵੀ ਨਹੀਂ ਕੋਈ ਵਹਿਮ ਹੈਗਾ?
ਦੇਖੋ, ਇਹ ਤਾਂ ਜਿੱਥੇ ਵੀ ਕਾਂਗਰਸ ਜਿੱਤ ਜਾਂਦਾ ਨਾ ਜੀ, ਉੱਥੇ ਈਵੀਐਮ ਦੀ ਗੱਲ ਨਹੀਂ ਕਰਦੇ, ਜਿੱਥੇ ਹਾਰ ਜਾਂਦੇ ਉੱਥੇ ਈਵੀਐਮ ਦੀ ਗੱਲ ਕਰਦੇ ਨੇ।